ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। Chandi bhasam ਤੁਸੀਂ ਅੱਜ ਲਾਈਵ ਦੇਖ ਰਹੇ ਹੋ ਵੀ ਕਿਵੇਂ ਬਣਦੀ ਹੈ ਇਹ। ਇਹ ਜਿਹੜੀ Chandi bhasam ਆ, ਅੱਖਾਂ ਦੇ ਰੋਗ, ਖਾਂਸੀ, ਧਾਤ, ਲਿਵਰ, ਪਿਸ਼ਾਬ ਦੀ ਕੋਈ ਇਨਫੈਕਸ਼ਨ ਆ, ਨਾੜੀ ਤੰਤਰ ਨੂੰ ਬਲਵਾਨ ਕਰਦੀ ਹੈ ਇਹ। ਔਰਤਾਂ ਦੇ ਰੰਗ ਰੂਪ ਨੂੰ ਬਹੁਤ ਨਿਖਾਰਦੀ ਆ। ਸੁੰਦਰਤਾ ਮੁਕਾਬਲੇ ਜਾਂ ਜੋ ਫਿਲਮਾਂ 'ਚ ਕੰਮ ਕਰਦੀਆਂ ਨੇ ਕੁੜੀਆਂ, ਉਹਨਾਂ ਦੇ ਸਕਿਨ ਨੂੰ ਇਹ ਬਹੁਤ ਚਮਕਾ ਦਿੰਦੀ ਆ ਅਤੇ ਗਲੋ ਬਹੁਤ ਵਧਾਉਂਦੀ ਆ। ਅਤੇ ਵੈਸੇ ਵੀ ਜੇ ਕੋਈ ਮੇਰੀ ਬੀਬੀ ਭੈਣ ਮਤਲਬ ਜ਼ਿਆਦਾ ਸੁੰਦਰ ਦਿਖਣਾ ਚਾਹੁੰਦੀ ਆ, ਸਕਿਨ ਨੂੰ ਬਹੁਤ ਸੋਹਣਾ ਬਣਾਉਣਾ ਚਾਹੁੰਦੀ ਆ, ਤਾਂ Chandi bhasam ਨੂੰ ਖਾ ਸਕਦੀ ਆ ਅਤੇ ਚਿਹਰੇ 'ਤੇ ਮੇਕਅਪ ਲਾਉਣ ਦੀ ਲੋੜ ਨਹੀਂ ਰਹਿੰਦੀ ਅਤੇ ਬਹੁਤ ਜ਼ਿਆਦਾ ਰੰਗ ਪਰ ਫਰਕ ਪਾਉਂਦੀ ਆ ਅਤੇ ਹੋਰ ਵੀ ਬਹੁਤ ਰੋਗਾਂ ਵਿੱਚ ਇਹ ਫਾਇਦੇਮੰਦ ਆ। ਤੁਹਾਨੂੰ ਅਗਲੀ ਵੀਡੀਓ ਵਿੱਚ ਚਾਂਦੀ ਦੇ ਹੋਰ ਫਾਇਦੇ ਦੱਸਾਂਗੇ। ਅਤੇ ਜਿਹੜੀ Chandi bhasam ਦੀ ਡੋਜ਼ ਆ, ਉਹ ਅੱਧੀ ਤੋਂ ਲੈ ਕੇ ਇੱਕ ਰਤੀ ਆ, ਜੋ ਕਿ ਮਲਾਈ, ਮੱਖਣੀ, ਸ਼ਹਿਦ ਜਾਂ ਆਮ ਆਮਲੇ ਦੇ ਵਿੱਚ ਤੁਸੀਂ ਲੈ ਸਕਦੇ ਹੋ। ਜੇ ਕੱਚੀ ਭਸਮ ਰਹਿ ਗਈ ਤਾਂ ਉਹ ਨੁਕਸਾਨ ਕਰਦੀ ਆ। ਕੱਚੀ ਅਤੇ ਪੱਕੀ ਭਸਮ ਦਾ ਕੀ ਪਹਿਚਾਣ ਆ? ਤੁਸੀਂ ਇਹਨੂੰ ਪਾਣੀ ਵਿੱਚ ਥੋੜ੍ਹੀ ਜਿਹੀ ਪਾਓ ਉੱਪਰ, ਜੇ ਉੱਪਰ ਤੈਰੂਗੀ ਤਾਂ ਅਸਲੀ ਆ, ਬਿਲਕੁਲ ਬਣੀ ਹੋਈ ਆ ਭਸਮ। ਜੇ ਉਹ ਥੱਲੇ ਬੈਠ ਜਾਵੇ ਤਾਂ ਉਹ ਭਸਮ ਮਤਲਬ ਖਰਾਬ ਆ, ਕੱਚੀ ਆ, ਉਹ ਨੁਕਸਾਨ ਕਰ ਸਕਦੀ ਆ। ਕਿਉਂਕਿ ਅੱਜ ਕੱਲ੍ਹ ਬਦਨਾਮ ਆ ਵੀ ਪ ਭਸਮਾਂ ਗੁਰਦੇ ਖਰਾਬ ਕਰਦੀਆਂ ਅਤੇ ਕੱਚੀਆਂ ਭਸਮਾਂ ਖਰਾਬ ਕਰਦੀਆਂ ਨੇ ਗੁਰਦੇ। ਆਹ ਦੇਖੋ, ਬਿਲਕੁਲ ਤਿਰਦੀ ਆ ਉੱਪਰ। ਅਸੀਂ ਆਪ ਬਣਾਈ ਆ, ਇਹਦਾ ਤੁਸੀਂ ਫਾਇਦਾ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ।